ਵਿਧਾਨ ਸਭਾ ਹਲਕਾ ਗੜਸ਼ੰਕਰ ਤੋਂ Congress ਦੇ ਇੰਚਾਰਜ ਅਮਰਪ੍ਰੀਤ ਲਾਲੀ ਅੱਜ ਮੇਰੇ ਨਾਲ ਨੇ ਤੇ ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੱਜ ਇਹਨਾਂ ਨੇ ਵਿਧਾਨ ਸਭਾ ਹਲਕਾ ਗੜਸ਼ੰਕਰ ਦੇ ਅਨੇਕਾਂ ਪਿੰਡਾਂ ਵਿੱਚ ਦੌਰਾ ਕਰਨ ਉਪਰੰਤ ਸਰਕਾਰ ਦੇ ਜੋ ਹੜ੍ਹਾਂ ਦੇ ਅਗਾਊਂ ਪ੍ਰਬੰਧ ਸੀ, ਉਹਨਾਂ ਤੇ ਇਹਨਾਂ ਦਾ ਵਿਅਕਤੀਗਤ ਜਾਇਜ਼ਾ ਕਿਹੋ ਜਿਹਾ ਰਿਹਾ। ਸਵਾਗਤ ਹੈ ਸਭ ਤੋਂ ਪਹਿਲਾਂ ਲਾਲੀ ਜੀ। ਤਾਂ ਲੋਕਾਂ ਨਾਲ ਤੁਹਾਨੂੰ ਲੱਗਾ, ਲੋਕਾਂ ਨਾਲ ਗੱਲਬਾਤ ਕਰਨ ਤੋਂ ਉਪਰੰਤ ਕਿ ਲੋਕ ਕਿਹੋ ਜਿਹਾ ਐਕਸਪੀਰੀਅੰਸ ਰੱਖਦੇ ਇਸ ਸਰਕਾਰ ਦੇ ਬਰਸਾਤੀ ਪ੍ਰਬੰਧਾਂ ਨੂੰ?
ਬੜੇ ਹਾਂ ਦੇਖੋ, ਬੜੇ ਦੁੱਖ ਦਾ ਸਮਾਂ ਆ, ਕੁਦਰਤ ਦੀ ਮਾਰ ਝੱਲ ਰਹੇ ਆ, ਕੁਦਰਤ ਦੀ ਪ੍ਰਕੋਪੀ ਕਹਿ ਲਓ ਇਹਨੂੰ। ਔਰ ਪਹਿਲਾਂ ਤਾਂ ਦੇਖਦੇ ਸੀ ਸਾਡਾ ਜਿਹੜਾ ਨੀਮ ਪਹਾੜੀ ਇਲਾਕਾ, ਇੱਥੋਂ ਪਾਣੀ ਤਕਰੀਬਨ ਵਹਿ ਜਾਂਦਾ ਸੀਗਾ ਦੂਜੇ ਪਾਸੇ ਨੂੰ, ਪਰ ਹੁਣ ਤਾਂ ਸਾਰੇ ਪਿੰਡਾਂ ਦੇ ਆ, ਸਾਡੇ ਬਲਾਕ ਮਾਲਪੁਰ ਦੇ ਅਸੀਂ ਸਾਰੇ ਪਿੰਡਾਂ 'ਚ ਜਾ ਕੇ ਇੱਥੇ ਤੁਸੀਂ ਵੀ ਲਗਾਤਾਰ ਅਪਡੇਟ ਦੇ ਰਹੇ ਸੋਸ਼ਲ ਮੀਡੀਆ ਰਾਹੀਂ, ਸਾਰੇ ਹੀ ਪਿੰਡਾਂ ਦੇ ਵਿੱਚ ਪਾਣੀ ਆ, ਲੋਕ ਪਰੇਸ਼ਾਨ ਆ, ਜ਼ਿਮੀਂਦਾਰਾਂ ਦਾ ਨੁਕਸਾਨ ਹੋ ਰਿਹਾ ਔਰ ਲੋਕਾਂ ਦੇ ਕੰਮਕਾਰ ਵੀ ਠੱਪ ਪਏ ਆ। ਤੇ ਜਿਹੜਾ ਉਸ ਤੋਂ ਵੀ ਵੱਧ ਚਿੰਤਾ ਦਾ ਵਿਸ਼ਾ ਆ ਭਈ ਆਉਣ ਵਾਲੇ ਜਿਹੜੇ ਮੌਸਮ ਦੀ ਭਵਿੱਖਬਾਣੀ ਆ, ਦੋ ਤਿੰਨ ਦਿਨ ਹੋਰ ਜਿਹੜੇ ਆ ਉਹ ਵੀ ਖਤਰੇ ਵਾਲੇ ਦਿਖ ਰਹੇ ਆ। ਤੇ ਪ੍ਰਸ਼ਾਸਨ ਦੀ ਜਿਹੜੀ ਤੁਸੀਂ ਗੱਲ ਕੀਤੀ, ਪ੍ਰਸ਼ਾਸਨ ਦੇ ਕੋਈ ਪ੍ਰਬੰਧ ਦਿਖ ਨਹੀਂ ਰਹੇ। ਬੇਸ਼ੱਕ ਇਹ ਸਮਾਂ ਨਹੀਂ ਹੈਗਾ ਪ੍ਰਸ਼ਾਸਨ ਨੂੰ ਕੋਸਣ ਦਾ, ਕਿਉਂਕਿ ਜਦੋਂ ਕੁਦਰਤੀ ਕੋਈ ਕਰੋਪੀ ਹੁੰਦੀ ਆ ਉਸ ਵੇਲੇ ਆਪਾਂ ਇੱਕ ਦੂਜੇ ਦੇ ਦੋਸ਼ ਲਾਉਣ ਦੀ ਬਜਾਏ ਰਲ ਕੇ ਸਾਨੂੰ ਕੰਮ ਕਰਨਾ ਚਾਹੀਦਾ ਲੋਕਾਂ ਦੇ ਰਿਲੀਫ ਲਈ। ਬਟ ਇਹ ਬੜੇ ਦੁੱਖ ਦੀ ਗੱਲ ਆ, ਤੁਸੀਂ ਵੀ ਪਹਿਲਾਂ ਦੇਖਿਆ ਹੋਣਾ, ਆਪਾਂ ਸ਼ਾਇਦ ਪਿਛਲੇ ਸਾਲ, ਪਿਛਲੇ ਤੋਂ ਪਿਛਲੇ ਸਾਲ ਵੀ ਆਪਾਂ ਇਹਨਾਂ ਪਿੰਡਾਂ 'ਚ ਇਸੇ ਤਰ੍ਹਾਂ ਘੁੰਮ ਰਹੇ ਸੀ ਤੇ ਦੇਖਣ ਨੂੰ ਇਹ ਮਿਲਿਆ ਭਈ ਇੱਥੇ ਦੇ ਪ੍ਰਸ਼ਾਸਨ ਨੇ, ਐਡਮਿਨਿਸਟ੍ਰੇਸ਼ਨ ਨੇ ਕੋਈ ਸਿੱਖ ਲਈ ਨਹੀਂ ਹੈਗੀ। ਪਹਿਲਾਂ ਵੀ ਇੱਥੇ ਬਹੁਤ ਸਾਰੇ ਖੇਤਾਂ ਦਾ ਨੁਕਸਾਨ ਹੋਇਆ, ਇੱਥੇ ਫਸਲਾਂ ਦਾ ਨੁਕਸਾਨ ਹੋਇਆ, ਹੋਰ ਬਹਿ ਗਏ ਕਿਸਾਨਾਂ ਦੇ ਔਰ ਦੁਧਾਰੂ ਪਸ਼ੂਆਂ ਦਾ ਜਾਂ ਹੋਰ, ਇਹ ਦੋ ਸਾਲ ਪਹਿਲਾਂ ਵੀ ਅੱਜ ਤੋਂ ਹੋ ਚੁੱਕਿਆ, ਪਰ ਕੋਈ ਇੱਥੋਂ ਉਹਨਾਂ ਨੇ ਉਸ ਵੇਲੇ ਇਹ ਨਹੀਂ ਅੰਦਾਜ਼ਾ ਲਾਇਆ ਵੀ ਆਪਾਂ ਭਵਿੱਖ ਦੀ ਕੋਈ ਤਿਆਰੀ ਕਰੀਏ, ਤੇ ਅੱਜ ਆਪਾਂ ਉੱਥੇ ਹੀ ਖੜੇ ਆ ਔਰ ਉਸ ਤੋਂ ਵੱਧ ਨੁਕਸਾਨ ਸਾਡਾ ਹੋ ਰਿਹਾ ਆ।
ਗੱਲ ਕਰੀਏ ਜੇ ਪਿੰਡਾਂ ਦੀ ਤਾਂ ਜਿਸ ਤਰ੍ਹਾਂ ਕਿ ਛੱਪੜਾਂ ਦੇ ਆਸ-ਪਾਸ ਰਹਿਣ ਵਾਲੇ ਲੋਕ ਆ, ਉਹਨਾਂ ਦੀ ਪਰੇਸ਼ਾਨੀ ਹਰ ਸਾਲ ਹੀ ਛੋਟੀ ਤੋਂ ਛੋਟੀ ਬਰਸਾਤ ਵਿੱਚ ਵੀ ਹੋ ਜਾਂਦੀ ਆ। ਉਹਨਾਂ ਨੂੰ ਅੱਜ ਮਿਲੇ ਹੋ ਤਾਂ ਕੀ ਕਹਿਣਾ ਉਹਨਾਂ ਲੋਕਾਂ ਦਾ ਜੀ?
ਦੇਖੋ, ਆਜ਼ਾਦੀ ਦੀ ਹੁਣ ਆਪਾਂ ਗੱਲ ਕਰਦੇ ਹਾਂ ਭਈ ਆਪਾਂ ਤਕਰੀਬਨ ਇੰਨੇ ਸਾਲਾਂ ਬਾਅਦ ਵੀ ਅੱਜ ਵਿਚਾਰੇ ਲੋਕ ਘਰਾਂ 'ਚ ਗੰਦਾ ਪਾਣੀ ਵੜਿਆ ਆ, ਬਰਸਾਤ ਦੇ ਦਿਨ ਆ, ਡੇਂਗੂ ਦਾ, ਹੈਜ਼ਾ, ਮਲੇਰੀਆ, ਹੋਰ ਜਿਹੀਆਂ ਬਿਮਾਰੀਆਂ ਦਾ ਡਰ ਆ। ਔਰ ਅਸੀਂ ਬਸ ਅੱਜ ਕੱਲ੍ਹ ਅੱਜ ਵੀ ਉਹੀ ਜਿਹੜੀਆਂ ਮੁੱਢਲੀਆਂ ਬੇਸਿਕ ਸਹੂਲਤਾਂ ਉਹਨਾਂ ਲਈ ਤੜਫੀ ਜਾਂਦੇ ਆ, ਪੀਣ ਵਾਲਾ ਪਾਣੀ ਹੈ ਨਹੀਂ ਜੀ। ਔਰ ਕਈ ਹੁਣ ਪਿੰਡਾਂ 'ਚ ਤੁਸੀਂ ਦੇਖਿਆ ਹੋਣਾ ਜਿਹੜੀਆਂ ਹੜ੍ਹਾਂ ਨਾਲ ਸੜਕਾਂ ਵਹਿ ਗਈਆਂ, ਪਿਆ ਪਾਣੀ ਦੀ ਸਪਲਾਈ ਵੀ ਚਲੇ ਗਈ। ਸੋ ਗਰੀਬ ਬੰਦਾ ਜਾਵੇ ਕਿੱਥੇ ਜੀ? ਹਰ ਪਾਸਿਓਂ ਮਾਰ ਪੈ ਰਹੀ ਆ। ਗਲਤ ਐਡਮਿਨਿਸਟ੍ਰੇਸ਼ਨ ਤੇ ਸਰਕਾਰ ਦੀ ਜੇ ਮਾਰ ਆ ਤਾਂ ਉੱਪਰੋਂ ਕੁਦਰਤ ਦੀ ਵੀ ਮਾਰ ਆ, ਦੋਹਰੀ ਮਾਰ ਝੱਲ ਰਹੇ ਲੋਕ।
ਤੇ ਗੱਲ ਜੇਕਰ ਪਿੰਡ ਪਿੰਡਾਂ ਦੇ ਲਿੰਕ ਰੋਡਾਂ ਦੀ ਕੀਤੀ ਜਾਵੇ, ਲਿੰਕ ਰੋਡ ਜਿਸ ਤਰ੍ਹਾਂ ਵਾਰ-ਵਾਰ ਉਹਨਾਂ ਥਾਵਾਂ ਤੇ ਕੱਟਣੇ ਪੈਂਦੇ ਆ ਜਿੱਥੇ ਕਿ ਹਰ ਵਾਰ ਬਰਸਾਤੀ ਪਾਣੀ ਨਿਕਲਦਾ, ਕੀ ਇਹਦੇ ਪਹਿਲਾਂ ਤੁਹਾਡੀ ਸਰਕਾਰ ਵੀ ਰਹੀ ਆ, ਉਦੋਂ ਕੋਈ ਏਦਾਂ- ਇਹੋ ਜਿਹੇ ਪ੍ਰਬੰਧ ਨਹੀਂ ਹੋ ਸਕਦੇ ਸੀ?
ਦੇਖੋ, ਇਹ ਗੱਲ ਮੈਂ ਅੱਜ ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ, ਕਿਉਂਕਿ ਅੱਜ ਇਹਨਾਂ ਦੇ ਇੱਕ ਮਿਨਿਸਟਰ ਵੀ ਕਹਿ ਰਿਹਾ ਸੀਗਾ ਕਿ ਜੇ ਇਹਨਾਂ ਨੇ ਕੁਝ ਕੀਤਾ ਹੁੰਦਾ ਤਾਂ ਆਹ ਦਿਨ ਨਾ ਦੇਖਣੇ ਪੈਂਦੇ। ਸੋ ਗੱਲ ਇਹ ਆ ਵੀ ਜਿਹੜੀ Congress ਤੇ ਅਕਾਲੀ ਦਲ ਤੋਂ ਹਟ ਕੇ ਲੋਕਾਂ ਨੇ ਵੋਟ ਇਸੇ ਲਈ ਪਾਈ ਸੀ ਵੀ ਇਹ ਕੁਝ ਨਵਾਂ ਕਰਨਗੇ। ਹੁਣ ਤਾਂ ਇਹਨਾਂ ਨੂੰ ਸਾਢੇ ਤਿੰਨ ਸਾਲ ਹੋ ਗਏ। ਜੇ ਅੱਜ ਵੀ ਕੋਈ ਇਹ ਕਹਿੰਦਾ ਵੀ ਜੇ ਪਿਛਲੀਆਂ ਸਰਕਾਰਾਂ ਕਰਦੀਆਂ, ਭਾਈ ਸਾਹਿਬ ਤੁਹਾਨੂੰ ਵੋਟਾਂ ਤਾਂ ਹੀ ਤਾਂ ਪਈਆਂ ਸੀ ਵੀ ਲੋਕ ਚਾਹੁੰਦੇ ਸੀ ਵੀ ਜੇ ਪਿਛਲੀਆਂ ਸਰਕਾਰਾਂ ਨੇ ਕੀਤਾ ਤੁਸੀਂ ਕਰੋ। ਹੁਣ ਸਾਢੇ ਤਿੰਨ ਸਾਲ ਬਾਅਦ ਵੀ ਜੇ ਉਸੇ ਲਾਈਨ ਤੇ ਬੈਠੇ ਆ ਤਾਂ ਇਹਦਾ ਮਤਲਬ ਕੁਝ ਕਰਨ ਜੋਗਾ ਹੀ ਹੈ ਨਹੀਂ, ਫਿਰ ਤਾਂ ਟਾਈਮ ਪਾਸ ਕਰ ਰਹੇ ਆ ਜੀ। ਇਹਨਾਂ ਨੂੰ ਤਾਂ ਕੁਝ ਨਵਾਂ ਕਰਨਾ ਚਾਹੀਦਾ ਸੀ। ਜੋ ਗਲਤੀਆਂ ਸਾਤੋਂ ਹੋਈਆਂ, ਲੋਕਾਂ ਨੇ ਸਾਨੂੰ ਸਬਕ ਦਿੱਤਾ, ਵੀ ਇਹਨਾਂ ਨੇ ਕੀ ਕੀਤਾ? ਇਹ ਤਾਂ ਅੱਜ ਵੀ ਉਹੀ ਰੋਣਾ। ਉਹ ਉੱਥੇ ਸੈਂਟਰ ਦੇ ਵਿੱਚ ਜਿਹੜੇ ਬੀਜੇਪੀ ਵਾਲੇ ਉਹ ਨਹਿਰੂ ਜੀ ਨੂੰ ਰੋਈ ਜਾਂਦੇ ਆ, ਇਹ ਇੱਥੇ ਪਿਛਲੀਆਂ ਸਰਕਾਰਾਂ ਦੇ ਦੋਸ਼ ਦੇਈ ਜਾਂਦੇ ਆ।
ਤੇ ਗੱਲ ਜੇਕਰ ਆਪਣੇ ਗੜਸ਼ੰਕਰ ਇਲਾਕੇ ਦੀ ਕੀਤੀ ਜਾਵੇ ਤੇ ਜਿਹੜੀ ਫਸਲਾਂ ਦਾ ਨੁਕਸਾਨ ਆ, ਕਿੰਨਾ ਕੁ ਦੇਖ ਰਹੇ ਹੋ ਤੁਸੀਂ?
ਫਸਲਾਂ ਦਾ ਬਿਲਕੁਲ ਨੁਕਸਾਨ ਆ ਜੀ। ਸਾਡੇ ਕੋਲ ਬਹੁਤੇ ਵੱਡੇ ਜ਼ਿਮੀਂਦਾਰ ਤਾਂ ਹੈ ਨਹੀਂ, ਚਲੋ ਮਾਲਵੇ ਦੇ ਵਿੱਚ ਖੁੱਲੀਆਂ ਜ਼ਮੀਨਾਂ ਆ, ਵੱਡੇ ਜ਼ਿਮੀਂਦਾਰ ਆ। ਸਾਡੇ ਤਾਂ ਬਹੁਤ ਥੋੜੀਆਂ ਜ਼ਮੀਨਾਂ ਵਾਲੇ ਲੋਕ ਆ। ਔਰ ਸਾਡੇ ਇੱਥੇ ਫਿਰ ਆ ਤੁਸੀਂ ਪਹਿਲਾਂ ਦੇਖੋ ਫਸਲਾਂ ਲਈ ਪਾਣੀ ਵੀ ਹੈ ਨਹੀਂ। ਸਾਡੇ ਉੱਪਰਲੇ ਬੀਜ ਦੇ ਇਲਾਕੇ 'ਚ ਤਾਂ ਲੋਕਾਂ ਕੋਲ ਪਾਣੀ ਹੈ ਨਹੀਂ ਆ। ਮੈਂ ਥੋੜੇ ਦਿਨ ਪਹਿਲਾਂ ਗਿਆ ਸੀ ਉੱਥੇ ਆ, ਜਦੋਂ ਮੀਂਹ ਪਿਆ, ਹਨੇਰੀ ਚੱਲੀ, ਉਹਨਾਂ ਦੇ ਖੀਰੇ ਦੇ ਵਿਚਾਰੇ ਚਾਰ ਚਾਰ ਪੰਜ ਪੰਜ ਕਨਾਲਾਂ ਵਾਲੇ ਖੀਰੇ ਦੀ ਫਸਲ ਖਰਾਬ ਹੋ ਗਈ ਤੇ ਮੱਕੀ ਖਰਾਬ ਹੋ ਗਈ।
ਇਹ ਗੱਲ ਠੀਕ ਗੱਲ ਠੀਕ ਹੈ ਕਿ ਕਨਾਲਾਂ 'ਚ ਖੇਤੀ ਹੈ ਲੋਕਾਂ ਦੀ, ਮਤਲਬ ਬਿਲਕੁਲ ਠੀਕ ਹੈ।
ਹਾਂ ਬਿਲਕੁਲ ਜੀ, ਬਿਲਕੁਲ ਮੱਕੀ ਖਰਾਬ ਹੋ ਗਈ। ਹੁਣ ਉਸ ਤੋਂ ਬਾਅਦ ਆਹ ਜਿਹੜਾ ਮੀਂਹ ਪੈ ਗਿਆ ਨੇ ਸਾਰਾ ਕੁਝ ਤਬਾਹ ਕਰਤਾ। ਸੋ ਵੱਡੇ ਜ਼ਿਮੀਂਦਾਰ ਹੈ ਨਹੀਂ ਵਿਚਾਰੇ। ਇਹ ਤਾਂ ਕਹਿ ਲਓ ਵੀ ਜਿੱਦਾਂ ਬਹੁਤ ਸਾਲ ਪਿੱਛੇ ਚੱਲ ਜਾਈਦਾ ਜਦੋਂ ਇਹੋ ਜਿਹੀ ਕਰੋਪੀ ਹੁੰਦੀ ਹੈ।
ਤੇ ਸਰਕਾਰ ਤੋਂ ਉਮੀਦ ਕਰਦੇ ਹੋ ਕਿ ਵੀ ਮੁਆਵਜ਼ਾ ਗਿਰਦਾਵਰੀ ਸਮੇਂ ਸਿਰ ਕਰਾ ਦੇਗੀ?
ਸਰਕਾਰ ਨੂੰ ਨਾ ਆਪਣੇ ਆਪ ਤੋਂ ਉਮੀਦ ਆ ਤੇ ਸਾਨੂੰ ਤਾਂ ਕੀ ਉਮੀਦ ਦੇਣੀ ਆ। ਹੋਪਲੈਸ ਸਰਕਾਰ ਆ। ਮੁੱਖ ਮੰਤਰੀ ਨੇ ਪੱਲਾ ਝਾੜਤਾ ਜੀ, ਆ ਮੇਰਾ ਹੈਲੀਕਾਪਟਰ ਲੈ ਜਾਓ। ਦੱਸੋ ਇਹ ਕੋਈ ਕਹਿਣ ਵਾਲੀ ਗੱਲ ਆ? ਮੈਂ ਸਾਡੀ ਤਾਂ ਇਹੀ ਮੰਗ ਆ ਵੀ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਰਲ ਕੇ ਪੰਜਾਬ ਲਈ ਕੋਈ ਰਿਲੀਫ ਫੰਡ ਕਰੇ ਤੇ ਪਰ ਏਕੜ ਕੋਈ ਲੱਖ ਰੁਪਏ ਦੇ ਕਰੀਬ ਮੁਆਵਜ਼ਾ ਤਾਂ ਮਿਨੀਮਮ ਮਿਲਣਾ ਚਾਹੀਦਾ ਆ।
ਪ੍ਰਤੀ ਏਕੜ ਇੱਕ ਲੱਖ ਰੁਪਏ ਮੁਆਵਜ਼ਾ ਮਿਲਣਾ ਚਾਹੀਦਾ।
ਬਿਲਕੁਲ ਮਿਨੀਮਮ ਮਿਲਣਾ ਚਾਹੀਦਾ ਜੀ। ਬੰਦਾ ਰਹਿ ਕੀ ਗਿਆ ਕੌਣ?
ਤੇ ਜਿਹੜੀਆਂ ਖੇਤਾਂ ਦੇ ਜਿਸ ਤਰ੍ਹਾਂ ਹੜ੍ਹਾਂ ਦੇ ਪਾਣੀ ਦੀ ਮਾਰ ਪੈ ਜਾਂਦੀ, ਇੱਕ ਤਾਂ ਦੇਖੋ ਬਰਸਾਤੀ ਪਾਣੀ ਨਾਲ ਮਾਰ ਪੈ ਗਈ ਤਾਂ ਉਸ ਨਾਲ ਕੀ ਹੋਇਆ ਕਿ ਫਸਲ ਬਰਬਾਦ ਹੁੰਦੀ ਹੈ, ਲੇਕਿਨ ਕਈ ਖੇਤ ਇਹੋ ਜਿਹੇ ਹੁੰਦੇ ਜਿੱਥੇ ਬਰਸਾਤੀ ਪਾਣੀ ਦੇ ਨਾਲ ਮਿੱਟੀ ਰੁੜ ਕੇ ਆ ਜਾਂਦੀ ਹੈ ਤੇ ਉਹ ਦੁਬਾਰਾ ਖੇਤ ਬਣਾਉਣੇ ਪੈਂਦੇ ਆ। ਖਾਸ ਕਰਕੇ ਸਾਡੇ ਨੀਮ ਪਹਾੜੀ ਇਲਾਕੇ ਵਿੱਚ ਤੇ ਬੜੀ ਸਮੱਸਿਆ, ਪੱਥਰ ਤੱਕ ਆ ਜਾਂਦੇ ਆ। ਉਹਨਾਂ ਵਾਸਤੇ ਕੁਝ ਐਕਸਟਰਾ ਮੁਆਵਜ਼ੇ ਦੀ ਮੰਗ ਕਰਦੇ ਹੋ?
ਇਹ ਤਾਂ ਜੀ ਜੇ ਰਸ਼ੋਈ ਸਾਹਿਬ ਥੋੜਾ ਜਿਹਾ ਵੀ ਦੇ ਦੇਣ ਤਾਂ ਬਹੁਤ ਵੱਡੀ ਗੱਲ ਹੈ। ਮੈਂ ਉਹੀ ਗੱਲ ਕਰਨਾ, ਬਹੁਤੀ ਵੱਡੀ ਗੱਲ ਕਰਨੀ ਨਹੀਂ ਚਾਹੀਦੀ। ਇਹਨਾਂ ਦੇ ਮੁੱਖ ਮੰਤਰੀ ਨੇ ਪਤਾ ਨਹੀਂ ਕਿਹੜੇ ਫਲੋ ਦੇ ਵਿੱਚ ਉਸਲੇ ਕਹਿਤਾ, ਮੈਂ ਮੁਰਗੀ ਦਾ ਮੁਆਵਜ਼ਾ ਦਊਂ, ਮੈਂ ਬੱਕਰੀ ਦਾ ਮੁਆਵਜ਼ਾ ਦਊਂ, ਮੈਂ ਝੋਨੇ ਦਾ ਮੁਆਵਜ਼ਾ ਦਊਂ, ਮੈਂ ਪਨੀਰੀ ਦਾ ਮੁਆਵਜ਼ਾ ਦਊਂ, ਮੈਂ ਕੱਦੂ ਦਾ ਮੁਆਵਜ਼ਾ ਦਊਂ।
ਠੀਕ ਹੈ ਜੀ।
ਕਿੰਨਾ ਝੂਠ ਬੋਲਤਾ ਵਿਚਾਰੇ ਭੋਲੇ ਭਾਲੇ ਪੰਜਾਬੀ ਆ, ਅਸੀਂ ਯਕੀਨ ਕਰ ਲਿਆ। ਗੱਲ ਤਾਂ ਇਹ ਸਾਰੇ ਮੁਆਵਜ਼ੇ ਛੱਡ ਕੇ ਹੁਣ ਤਾਂ ਕਿਸਾਨਾਂ ਵਾਲਿਆਂ ਨੂੰ, ਸਾਡੇ ਕਿਸਾਨਾਂ ਨੂੰ ਇੱਕ ਬੇਸਿਕ ਜਿਹੀ ਕੋਈ ਅਮਾਉਂਟ ਦੱਸ ਦੇਣ। ਇਹ ਕਿਤੇ ਤੁਸੀਂ ਦੇਖਿਆ ਵੀ ਹੁਣ ਅੱਜ ਕੇਜਰੀਵਾਲ ਸਾਹਿਬ ਜਾਂ ਸਿਸੋਦੀਆ ਇਹ ਗੈਂਗ ਦਿੱਲੀ ਵਾਲੇ ਕਿੱਥੇ ਆ? ਕੋਈ ਕਿਤੇ ਟਵੀਟ ਕੀਤੀ ਕਿਸੇ ਨੇ? ਕਿਸੇ ਨੇ ਕੋਈ ਸਾਰ ਲਈ? ਨਾ ਸੈਂਟਰ ਸਾਰ ਲੈ ਲਿਆ, ਨਾ ਪੰਜਾਬ ਸਾਰ ਲੈ ਰਿਹਾ। ਅਸੀਂ ਤਾਂ ਦੋਹਰੀ ਵਾਰ
ਮਤਲਬ ਪੰਜਾਬ ਪੰਜਾਬ ਦਾ ਕਿਸਾਨ ਸਿਰਫ ਆਪਣੇ ਭਰੋਸੇ,
ਪੰਜਾਬ ਦਾ ਕਿਸਾਨ ਪੰਜਾਬੀਆਂ ਦੇ ਭਰੋਸੇ ਆ।
ਪੰਜਾਬੀ ਦੇ ਭਰੋਸੇ।
ਪਿੰਡਾਂ ਦੇ ਵਿੱਚ ਲੋਕ ਦੇਖੋ ਦਸ ਦਸ ਫੁੱਟ ਪਾਣੀ ਵੜਿਆ, ਲੋਕ ਟਰਾਲੀਆਂ ਲੈ ਕੇ ਜਾ ਰਹੇ, ਲੰਗਰ ਲਾ ਰਹੇ। ਪੰਜਾਬੀ ਅਸੀਂ ਤਾਂ ਹੈ ਹੀ ਔਖੇ ਸਮੇਂ ਤੇ ਮਾਨਵਤਾ ਦੀ ਭਲਾਈ ਲਈ ਖੜਨ ਵਾਲੇ। ਪਰ ਇਹ ਆ ਭਈ ਸਾਨੂੰ ਵੀ ਤਾਂ ਉਹੀ ਹਿੰਦੁਸਤਾਨ ਦੇ ਬਾਕੀ ਵਾਸੀਆਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਜਿਹੜੀਆਂ ਮਿਲ ਹੀ ਨਹੀਂ ਰਹੀਆਂ ਜੀ। ਇਹ ਨਿਕੰਮੇ ਆ, ਦੂਜੇ ਦੇ ਕੁਛ ਨਹੀਂ ਰਹੇ, ਅਸੀਂ ਮਝਧਾਰ 'ਚ ਫਸੇ ਹਾਂ ਪੰਜਾਬੀ ਜਿਹੜੇ ਆ।
ਗੱਲ ਫਿਰ ਕਰੀਏ ਜੇ ਅਗਲਾ ਗੜਸ਼ੰਕਰ ਇਲਾਕੇ ਦੀ ਗੱਲ ਕਰ ਲਈਏ ਤੇ ਜਿਹੜੇ ਅਗਾਊਂ ਪ੍ਰਬੰਧ ਹੁੰਦੇ ਆ, ਮਤਲਬ ਪਿੰਡਾਂ ਦੇ ਵਿੱਚ ਲੈ ਕੇ ਲੈ ਲਈਏ, ਜਿੱਦਾਂ ਕੋਈ ਨਾਲੇ ਆ ਜਾਂ ਨਾਲੀਆਂ ਵੱਡੀਆਂ ਜਾਂ ਪੁਲੀਆਂ ਵਾ, ਇਹਨਾਂ ਨੂੰ ਸਾਫ਼ ਸਫਾਈ ਨੂੰ ਲੈ ਕੇ ਲੋਕਾਂ ਦਾ ਕੀ ਕਹਿਣਾ ਜੀ?
ਵੀ ਲਵਾਂਗੇ ਤਾਂ ਇੱਥੇ ਜਿਹੜਾ ਨਾਲਾ ਗੜ੍ਹਸ਼ੰਕਰ 'ਚ ਵਹਿੰਦਾ, ਉਹਦੀ ਸਫਾਈ ਦਾ ਉਦਘਾਟਨ ਕਰਕੇ ਗਏ ਸੀ, ਠੀਕ ਆ ਜੀ। ਤੇ ਹੁਣ ਹਾਲਾਤ ਇਹ ਦੇਖ ਲਓ ਭਈ ਇਹਨਾਂ ਦੀ ਸੋਚ ਇੰਨੀ ਕੁ ਆ ਵੀ ਜੇ ਨਾਲੇ ਦੀ ਸਫਾਈ ਹੋਣ ਲੱਗੀ ਮੈਂ ਫੋਟੋ ਖਿਚਾ ਲਵਾਂ, ਕਿਤੇ ਹੋਰ ਕੋਈ ਕੰਮ ਹੁੰਦਾ ਮੈਂ ਫੋਟੋ ਖਿਚਾ ਲਵਾਂ। ਫੋਟੋਆਂ ਦੀ ਰਾਜਨੀਤੀ ਹੈ। ਜੇ ਗਰਾਊਂਡ ਤੇ ਕੋਈ ਕੰਮ ਹੋਇਆ ਹੁੰਦਾ ਤੇ ਅੱਜ ਸਾਨੂੰ ਆਹ ਦਿਨ ਦੇਖਣੇ ਪੈਂਦੇ। ਅੱਜ ਤੁਸੀਂ ਪਿੰਡਾਂ 'ਚ ਦੇਖੋ, ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਜੀ। ਅੱਗੇ ਇਸ ਚੀਜ਼ ਨੂੰ ਆਪਾਂ ਲੈ ਕੇ ਨਾ ਚੱਲੀਏ ਵੀ ਅਸੀਂ ਅੱਜ ਮਾਰ ਖਾ ਰਹੇ ਹਾਂ, ਅਜੇ ਤਾਂ ਡੇਂਜਰਸ ਦਿਨ ਜਿਹੜਾ ਮਾੜਾ ਸਮਾਂ ਆਉਣਾ ਆ, ਜਦੋਂ ਇਹ ਪਾਣੀ ਨਿਕਲ ਜਾਣਾ, ਇੱਥੇ ਕਿੰਨੀਆਂ ਬੋਡੀਜ਼ ਮਿਲਣੀਆਂ, ਜੰਗਲੀ ਜਾਨਵਰਾਂ ਦੀਆਂ ਮਿਲਣੀਆਂ, ਹੋਰ ਬਿਮਾਰੀਆਂ ਫੈਲਣ ਦਾ ਡਰ ਆ। ਤੁਸੀਂ ਬਹੁਤ ਵਧੀਆ ਗੱਲ ਕੀਤੀ ਆ ਵੀ ਪਾਣੀ ਤਾਂ ਲੰਘ ਜਾਣਾ, ਜਿਹੜੇ ਵਧੀਆ ਖੇਤ ਆ ਉਹ ਰੇਤਲੇ ਹੋ ਜਾਣੇ, ਉਹਨਾਂ 'ਚ ਰੇਤਾ ਰਹਿ ਜਾਣਾ, ਕਿਤੇ ਪੱਥਰ ਹੜ੍ਹ ਕੇ ਆ ਗਏ।
ਬਿਲਕੁਲ ਜੀ।
ਸੋ ਉਹਨਾਂ ਚੀਜ਼ਾਂ ਬਾਰੇ ਕਿਹਨੇ ਸੋਚਣਾ? ਇਹ ਤਾਂ ਇਹ ਸਰਕਾਰ ਦਾ ਕੋਈ ਵੀ ਪ੍ਰਬੰਧ ਨਹੀਂ ਜੀ। ਔਰ ਮੈਂ ਜਿੱਥੇ ਪਹਿਲਾਂ ਇਹ ਗੱਲ ਕਹੀ ਸੀ ਵੀ ਇਹ ਸਮਾਂ ਨਹੀਂ ਹੈਗਾ ਕਿਸੇ ਨੂੰ ਬਲੇਮ ਕਰਨ ਦਾ, ਪਰ ਮੈਂ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਆ ਵੀ ਗੜ੍ਹਸ਼ੰਕਰ ਦੇ ਵਿੱਚ ਜਿੰਨਾ ਵੀ ਅੱਜ ਡਿਜ਼ਾਸਟਰ ਹੋ ਰਿਹਾ, ਉਹਨੂੰ ਕੁਦਰਤੀ ਆਪਾਂ ਕਹਿ ਤਾਂ ਲੈਂਦੇ ਆ ਵੀ ਕੁਦਰਤ ਦੀ ਮਾਰ ਆ, ਪਰ ਇੱਥੇ ਦੇ ਮਾਈਨਿੰਗ ਮਾਫੀਆ, ਇੱਥੇ ਦਾ ਜਿਹੜਾ ਇਹ ਖੈਰ ਦਾ ਜਾਂ ਲੱਕੜ ਦਾ ਚੋਰੀ ਕਰਨ ਵਾਲਾ ਮਾਫੀਆ, ਇਹਨਾਂ ਦੀ ਦੇਣ ਆ ਜਿਹੜਾ ਅਸੀਂ ਅੱਜ ਗੜ੍ਹਸ਼ੰਕਰ ਵਾਲੇ ਅੱਜ ਤਰਾਹੀ ਤਰਾਹੀ ਕਰ ਰਹੇ ਆ। ਇਹਨਾਂ ਨੇ ਜਿਹੜੀਆਂ ਖੱਡਾਂ ਸੀਗੀਆਂ ਉਹਨਾਂ 'ਚ ਤਾਂ ਮਾਈਨਿੰਗ ਕੀਤੀ, ਇਹਨਾਂ ਨੇ ਕਈ ਗੈਰ ਕੁਦਰਤੀ ਰਸਤੇ ਵੀ ਬਣਾਤੇ ਪਾਣੀ ਦੇ ਆਉਣ ਲਈ, ਉਹਦੇ ਨਾਲ ਵੀ ਨੁਕਸਾਨ ਹੋ ਰਿਹਾ।
ਮਤਲਬ ਕੁਦਰਤੀ ਪਾਣੀ ਦਾ ਜਿਹੜਾ ਵਹਾਅ ਸੀ ਉਹਦੇ ਰਾਹ ਬਦਲੇ ਗਏ।
ਬਿਲਕੁਲ ਬਦਲੇ ਗਏ ਆ ਜੀ, ਰਾਹ ਵੀ ਬਦਲੇ ਗਏ ਆ, ਨਵੇਂ ਰਾਹ ਬਣਾ ਵੀ ਦਿੱਤੇ ਨਹੀਂ ਮਾਈਨਿੰਗ ਕਰ ਕਰਕੇ ਟਿੱਬਿਆਂ ਦੇ ਟਿੱਬੇ ਚੱਕ ਤੇ। ਔਰ ਉਸ ਤੋਂ ਵੀ ਡੇਂਜਰਸ ਗੱਲ ਆ, ਆ ਜਿਹੜੇ ਦਰਖਤ ਆ ਸਾਡੇ, ਇਹ ਹੜ੍ਹਾਂ ਨੂੰ ਰੋਕਣ ਲਈ ਬਹੁਤ ਵਧੀਆ, ਇਹਨਾਂ ਦੀਆਂ ਜੜ੍ਹੋਂ ਪੁੱਟਦੇ ਜੀ। ਖੈਰ ਦੀ ਲੱਕੜ ਦੀ ਜਿੰਨੀ ਇਹਨਾਂ ਨੇ ਮਾਈਨਿੰਗ ਕੀਤੀ ਆ ਕਿਤੇ ਹੋਈ ਨਹੀਂ ਸਕਦੀ। ਤੁਸੀਂ ਬੀਜ ਦੇ ਪਿੰਡ ਸੇਖੋਵਾਲ ਜਾ ਕੇ ਦੱਸਿਓ, ਲੱਖਾਂ ਦੀ ਗਿਣਤੀ 'ਚ ਉੱਥੇ ਜਿਹੜੇ ਦਰਖਤ ਆ ਉਹ ਕੱਟ ਦਿੱਤੇ ਆ। ਇਸੇ ਤਰ੍ਹਾਂ ਜਿਹੜੇ ਹੋਰ ਵੀ ਮਤਲਬ ਜਿਹਨੂੰ ਦੇਖੋ ਕੁਦਰਤ ਨੂੰ ਛੇੜਛਾੜ, ਕੁਦਰਤੀ ਸੋਮਿਆਂ ਨਾਲ, ਰਿਸੋਰਸਸ ਨਾਲ ਛੇੜਛਾੜ ਆ, ਉਹ ਹਮੇਸ਼ਾ ਮਹਿੰਗੀ ਪੈਂਦੀ ਆ। ਉਹ ਇਹਨਾਂ ਦੇ ਕੁਝ ਬੰਦਿਆਂ ਦੇ ਢਿੱਡ ਤਾਂ ਭਰ ਗਏ ਆ ਪੈਸਿਆਂ ਨਾਲ, ਪਰ ਗੜ੍ਹਸ਼ੰਕਰ ਵਾਸੀ ਅੱਜ ਜਿਹੜੇ ਬੇਹਾਲ ਆ, ਉਹ ਇਹਨਾਂ ਦੀਆਂ ਕਰਤੂਤਾਂ ਕਾਰਨ ਹੀ ਆ।
ਗੜਸ਼ੰਕਰ ਸ਼ਹਿਰ ਤੇ ਇਲਾਕੇ ਦੇ ਪਿੰਡ ਜਿਸ ਤਰ੍ਹਾਂ ਲੈ ਲਈਏ ਜਾਂ ਫਿਰ ਸੈਲਾ ਤੇ ਮਾਲਪੁਰ ਲੈ ਲਈਏ, ਹੜ੍ਹ ਰੋਕੂ ਜਿਹੜੇ ਇਹਨਾਂ ਨੇ ਪ੍ਰਬੰਧ ਕੀਤੇ ਹੁੰਦੇ ਆ, ਉਹਦੇ ਇੱਕ ਮਤਲਬ ਫਲੱਡ ਕੰਟਰੋਲ ਰੂਮ ਬਣਾਏ ਹੁੰਦੇ ਆ, ਕੀ ਉਹ ਲੋਕਾਂ ਲਈ ਕਾਰਗਰ ਸਾਬਤ ਹੋ ਰਹੇ ਆ?
ਕੁਛ ਨਹੀਂ ਹੈਗਾ ਜੀ, ਫੇਲਿਅਰ ਆ, ਕੰਪਲੀਟ ਫੇਲਿਅਰ ਆ। ਕੋਈ ਇੱਥੇ ਕੋਈ ਪ੍ਰਬੰਧ ਨਹੀਂ, ਕੁਛ ਵੀ ਹੈ ਨਹੀਂ। ਮੇਰੇ ਤੋਂ ਵੱਧ ਤਾਂ ਤੁਸੀਂ ਵੀ ਘੁੰਮਦੇ ਆ, ਤੁਸੀਂ ਆਪ ਹੀ ਦੇਖ ਲਓ, ਤੁਹਾਨੂੰ ਕਿਤੇ ਲੱਗਾ ਵੀ ਇਹਨਾਂ ਕਿਸੇ ਬੰਦੇ ਨੇ ਕੋਈ ਰਿਲੀਫ ਲਈ ਗੁਹਾਰ ਲਾਈ ਹੋਵੇ? ਸਾਡੇ ਤਾਂ ਬੰਦੇ ਕਿੰਨੇ ਚੰਗੇ ਆ, ਕੱਲ ਕਾਲੇ ਵਾਲ ਸਾਡੇ ਬੀਤ ਦੇ ਪਿੰਡਾਂ ਚੋਂ, ਨੈਣਵਾਂ ਚੋਂ ਲੋਕਾਂ ਨੇ ਡੇਰਾ ਬਾਬਾ ਨਾਨਕ ਟਰਾਲੀਆਂ 'ਚ ਉੱਥੇ ਮਦਦ ਭੇਜੀ ਆ।
ਬਿਲਕੁਲ ਜੀ।
ਮਤਲਬ ਮਨੁੱਖਤਾ ਦੀ ਸੇਵਾ ਲਈ ਅਸੀਂ ਤਾਂ ਇੱਕ ਦੂਜੇ ਦੀ ਬਾਂਹ ਫੜ ਰਹੇ ਆ, ਪਰ ਸਾਨੂੰ ਗੌਰਮੈਂਟ ਦਾ ਤਾਂ ਕੋਈ ਸਹਿਯੋਗ ਹੀ ਹੈ ਨਹੀਂ ਜੀ।
ਤੁਹਾਡੀ ਪਾਰਟੀ ਐਂਡ ਤੇ ਅੱਜ ਜਿਸ ਤਰ੍ਹਾਂ ਪੰਜਾਬ ਪ੍ਰਦੇਸ਼ ਪ੍ਰਧਾਨ ਇੰਚਾਰਜ ਨੇ, ਉਹਨਾਂ ਨੇ ਕੁਝ ਪ੍ਰੋਗਰਾਮ ਕੈਂਸਲ ਵੀ ਕੀਤੇ ਆ ਤੇ ਕੁਝ ਕੋਈ ਪ੍ਰੋਗਰਾਮ ਵੀ ਦਿੱਤਾ ਲੋਕਾਂ ਦੀ ਸੇਵਾ ਵਾਸਤੇ।
ਜੀ। ਦੇਖੋ, ਇਹ ਪ੍ਰੋਗਰਾਮ ਕਿਸੇ ਦੀ ਉਡੀਕ ਨਹੀਂ ਕਰਨੀ ਚਾਹੀਦੀ, ਇਹ ਤਾਂ ਸਾਡਾ ਇੱਕ ਬੇਸਿਕ ਫਰਜ਼ ਬਣਦਾ। ਨਾਲੇ ਇਹ ਤਾਂ ਪੰਜਾਬੀਅਤ ਦੇ ਕਹਿ ਲਓ ਭਈ ਇਹ ਤਾਂ ਸਾਡੀ ਉਹ ਆ, ਸਾਡੇ ਜੀਨਸ ਦੇ ਵਿੱਚ ਆ ਮਨੁੱਖਤਾ ਦੀ ਸੇਵਾ ਕਰਨੀ। ਸੋ ਪਾਰਟੀ ਦਾ ਕੋਈ ਪ੍ਰੋਗਰਾਮ ਨਹੀਂ ਜੀ, ਪਾਰਟੀ ਦਾ ਤਾਂ ਸਾਡਾ ਕਲੀਅਰ ਦਿਸ਼ਾ ਨਿਰਦੇਸ਼ ਸਾਡੀ ਹਾਈ ਕਮਾਂਡ ਦੇ ਤਾਂ ਇਹ ਆ ਵੀ ਜਿਹੜਾ ਜਿੰਨੇ ਜਿੰਨੀ ਪਰਮਾਤਮਾ ਨੇ ਸਮਰੱਥਾ ਬਖਸ਼ੀ ਆ, ਉਹਦੇ ਅਕੋਰਡਿੰਗ ਆਪਾਂ ਲੋਕਾਂ ਦੀ ਸੇਵਾ ਕਰੀਏ ਬਿਨਾਂ ਕਿਸੇ ਡਰਾਮੇਬਾਜ਼ੀ ਜਾਂ ਹੋਰ ਦਿਖਾਵੇ ਤੋਂ। ਆ ਬੜੇ ਦੁੱਖ ਦੀ ਗੱਲ ਆ, ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿਸੇ ਸਮਾਜ ਸੇਵੀ ਸੰਸਥਾ ਨੇ ਕੋਈ ਮੋਹਾਲੀ ਤੋਂ ਗੱਡੀ ਭੇਜੀ ਆ, ਇਹਨਾਂ ਨੇ ਉਹਨੂੰ ਰਾਹ ਦੇ ਵਿੱਚ ਰੋਕਿਆ, ਆਪਣਾ ਬੈਨਰ ਲਾ ਕੇ ਝਾੜੂ ਵਾਲਿਆਂ ਨੇ ਫੋਟੋ ਖਿਚਾ ਲਈ। ਸੋ ਇਹਨਾਂ ਕੰਮਾਂ ਤੋਂ ਉੱਪਰ ਉੱਠ ਕੇ ਸਾਨੂੰ ਆਪਸ ਦੇ ਵਿੱਚ ਕੋਈ ਇੱਦਾਂ ਦਾ, ਮੈਂ ਤਾਂ ਸਾਰੀਆਂ ਪਾਰਟੀਆਂ ਨੂੰ ਕਹੂੰਗਾ ਵੀ ਇਹ ਸਮਾਂ ਹੀ ਹੈ ਨਹੀਂ, ਇਹ ਸਮਾਂ ਤਾਂ ਇਹ ਆ ਵੀ ਰਲ ਕੇ ਅਸੀਂ ਆਪਾਂ ਇੱਕ ਦੂਜੇ ਦੀ ਮਦਦ ਕਰੀਏ।
ਫਿਰ ਗੱਲ ਕਰਨੀ ਹੈ ਗੜ੍ਹਸ਼ੰਕਰ, ਜਿਸ ਤਰ੍ਹਾਂ ਟੂਟੂ ਮਿਆਰਾ ਦੇ ਕੋਲ ਚੰਡੀਗੜ੍ਹ ਪਠਾਨਕੋਟ ਬਾਈ ਜਿਹੜਾ ਆਪਣਾ ਮੇਨ ਨੈਸ਼ਨਲ ਸਟੇਟ ਹਾਈਵੇ ਆ, ਇੱਥੇ ਬਾਰ-ਬਾਰ ਪਾਣੀ ਨਿਕਲਦਾ ਵਾ, ਕੀ ਇਹਦਾ ਕਾਰਨ ਕੀ ਸਮਝਦੇ ਹੋ?
ਜੀ। ਇਹਦੇ ਵਿੱਚ ਨਾ ਜੀ ਬਹੁਤ ਵੱਡੇ ਲੈਵਲ ਤੇ ਜਿਹੜੀ ਉੱਪਰੋਂ ਪਾਣੀ ਤਾਂ ਆਉਂਦਾ ਹੀ ਆ ਸਾਡੇ ਹਿਮਾਚਲ ਤੋਂ।
ਹਾਂਜੀ, ਜੇ ਵਾਲੀ ਖੱਡ ਵਗੈਰਾ ਤੇ ਪਾਣੀ ਡਾਇਵਰਟ ਹੋਇਆ।
ਬਹੁਤ, ਤੁਸੀਂ ਦੇਖਿਆ ਪਿਛਲੇ ਤੋਂ ਪਿਛਲੇ ਸਾਲ ਦੋ ਸਾਲ ਹੋ ਗਏ, ਕਿੰਨੀਆਂ ਨੌ ਦਸ ਜਾਨਾਂ ਗਈਆਂ ਸੀਗੀਆਂ, ਪੂਰਾ ਪਰਿਵਾਰ ਇੱਕ।
ਹਾਂਜੀ, ਪੂਰੀ ਗੱਡੀ।
ਤੇ ਫਿਰ ਉੱਥੇ ਫਿਰ ਉਹੀ ਮਾਈਨਿੰਗ ਮਾਫੀਆ ਵਾਲੀ ਗੱਲ ਆ ਜਾਂਦੀ ਹੈ ਜੀ। ਹੁਣ ਅਸੀਂ ਵੀ ਤਾਂ ਹੁਣ ਚੁਤਾਲੀਆਂ ਸਾਲਾਂ ਦਾ ਮੈਂ ਹੋ ਗਿਆ, ਤੁਸੀਂ ਵੀ ਕਿੰਨੇ ਸਾਲ ਤੋਂ, ਅਸੀਂ ਕਿੰਨੀ ਕੁ ਵਾਰ ਦੇਖਿਆ। ਇਹ ਸਾਡਾ ਹਾਈਵੇ ਆ, ਸ਼ੇਰਸ਼ਾਹ ਸੂਰੀ ਮਾਰਗ ਕਿਹਾ ਜਾਂਦਾ ਇਹਨੂੰ।
ਠੀਕ ਹੈ ਜੀ।
ਤੇ ਜੇ ਅਸੀਂ ਆਪਣੇ ਹਾਈਵੇ ਦੇ ਉੱਤੇ ਸਾਡੇ ਚਾਰ ਦਿਨਾਂ ਤੋਂ ਪਾਣੀ ਚੱਲ ਰਿਹਾ ਤਾਂ ਫਿਰ ਕਿਹਦੇ ਪ੍ਰਬੰਧ ਕਿੱਥੇ ਆ? ਪ੍ਰਸ਼ਾਸਨ ਤਾਂ ਕਿਤੇ ਨਹੀਂ ਦੇਖ ਰਿਹਾ, ਗੌਰਮੈਂਟ ਕਿਤੇ ਨਹੀਂ ਦੇਖ ਰਹੀ, ਸਰਕਾਰ ਦੀ ਕੋਈ ਨੀਅਤ ਨਹੀਂ ਦੇਖ ਰਹੀ। ਜਿਹੜਾ ਹਾਈਵੇ ਤੇ ਜੇ ਇਹ ਹਾਲ ਆ ਤਾਂ ਤੁਸੀਂ ਸੋਚੋ ਆਮ ਲੋਕਾਂ ਨੇ ਜਿਨ੍ਹਾਂ ਨੇ ਪਿੰਡਾਂ ਜਾਣਾ, ਖੱਡਾਂ 'ਚ ਕੀ ਹਾਲ ਆ, ਜਿਨ੍ਹਾਂ ਨੇ ਵਿੱਚੋਂ ਦੀ ਲੰਘ ਕੇ ਜਾਣਾ, ਜਿਨ੍ਹਾਂ ਨੇ ਨਾਲਿਆਂ ਦੇ ਕੰਢੇ ਰਹਿੰਦੇ ਪਿੰਡ, ਜਿਹੜੇ ਚੋਆਂ ਦੇ ਕੰਢੇ ਪਿੰਡ ਆ, ਉਹਨਾਂ ਦਾ ਹਾਲ ਕੀ ਹੋਊਗਾ ਤੁਸੀਂ ਦੇਖੋ। ਹਾਈਵੇ ਤੋਂ ਹੀ ਕਹਿੰਦੇ ਹੁੰਦੇ ਘਰ ਦੇ ਭਾਗ ਡੇਹੜੀ ਤੋਂ ਦਿਸ ਗਏ। ਇਹ ਤਾਂ ਕਸ਼ਮੀਰ ਤੋਂ ਜਿਹੜਾ ਬੰਦਾ ਜਾਂਦਾ ਦਿੱਲੀ, ਉਹ ਦੇਖ ਗਿਆ ਵੀ ਇੱਥੇ ਹਾਲਾਤ ਕੀ ਆ, ਹਾਈਵੇ ਦੇ ਹਾਲ ਇਹ ਆ ਜੀ।
ਹੂੰ ਠੀਕ ਹੈ ਜੀ। ਸੋ ਅੱਜ ਕਿਹੜੇ ਕਿਹੜੇ ਪਿੰਡਾਂ ਵਿੱਚ ਹੁਣ ਜਾ ਰਹੇ ਹੋ ਜੱਜ ਪਹਿਲਾਂ?
ਪਹਿਲਾਂ ਮਾਲਪੁਰ ਤੋਂ ਹੀ ਅਸੀਂ ਸਾਰੇ ਪਿੰਡ ਘੁੰਮਦੇ, ਕਈ ਜਗ੍ਹਾ ਸੰਪਰਕ ਵੀ ਹੈ ਨਹੀਂ ਜੀ। ਮੈਂ ਇੱਕ ਦੋ ਪਿੰਡਾਂ 'ਚ ਜਾਣ ਦੀ ਕੋਸ਼ਿਸ਼ ਕੀਤੀ ਤਾਂ ਉੱਥੋਂ ਫਿਰ ਵੀਡੀਓ ਕਾਲ ਰਾਹੀਂ ਉਹਨਾਂ ਨੇ ਦੱਸਿਆ ਕੋਈ ਪਿੰਡ ਵਾਲੇ ਆਪਣੇ ਪੱਧਰ ਤੇ ਟਰਾਲੀਆਂ ਨਾਲ ਮਿੱਟੀਆਂ ਮਿੱਟੀ ਪਾ ਰਹੇ ਆ, ਕੋਈ ਬੰਨ ਬਣਾ ਰਿਹਾ, ਕੋਈ ਬੋਰੀਆਂ 'ਚ ਭਰ ਕੇ ਉਹਨਾਂ ਦੇ ਬੰਨ ਬਣਾ ਰਹੇ। ਸੋ ਕਾਫੀ ਬੰਦਿਆਂ ਨਾਲ ਫੋਨ ਤੇ ਗੱਲ ਹੋਈ ਆ। ਬਸ ਪ੍ਰਮਾਤਮਾ ਦਾ ਇਹੀ ਧੰਨਵਾਦ ਆ ਵੀ ਕੋਈ ਅਜੇ ਜਾਨੀ ਨੁਕਸਾਨ ਦੀ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ, ਮਾਲੀ ਨੁਕਸਾਨ ਹੈਗਾ ਆ। ਬਾਕੀ ਜਿੰਨੇ ਕੁ ਜੋਗੇ ਹੈਗੇ ਆ, ਕੋਈ ਜਿਸੇ ਤਰ੍ਹਾਂ ਕਹਿ ਰਿਹਾ ਉਸ ਤਰ੍ਹਾਂ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤੇ ਤੁਹਾਡੇ ਚੈਨਲ ਰਾਹੀਂ ਮੈਂ ਸ਼ਿਵਾਲਿਕ ਫੋਕਸ ਰਾਹੀਂ ਵੀ ਸਾਰੇ ਇਲਾਕੇ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕਿਸੇ ਨੂੰ ਵੀ ਕਿਸੇ ਕਿਸਮ ਦੀ ਕੋਈ ਹੈਲਪ ਦੀ ਲੋੜ ਆ, ਕੋਈ ਮੈਡੀਸਨ ਦੀ, ਕੋਈ ਰਾਸ਼ਨ ਦੀ, ਕਿਸੇ ਤਰ੍ਹਾਂ ਦੀ ਵੀ, ਮਤਲਬ ਚਲੋ ਉਹ ਸੰਪਰਕ ਕਰਨ, ਸਾਡੇ ਨਾਲ ਕਰ ਲੈਣ, ਸਾਡੇ ਪਿੰਡ 'ਚ ਬੈਠੇ ਹੋਏ ਕਾਂਗਰਸੀ ਵਰਕਰਾਂ ਨਾਲ ਕਰ ਲੈਣ, ਤੇ ਉਹਨਾਂ ਨੂੰ ਤੁਰੰਤ ਸਹਾਇਤਾ ਵੀ ਪ੍ਰੋਵਾਈਡ ਕੀਤੀ ਜਾਊਗੀ। ਤੇ ਬਾਕੀਆਂ ਨੂੰ ਵੀ ਇਹੀ ਆਸ ਤੇ ਉਮੀਦ ਆ। ਦੇਖ ਲਓ ਹਾਈਵੇ ਦਿਖਾ ਲਓ ਇੱਕ ਮਿੰਟ।
ਸੋ ਆ ਹੁਣ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀਗਾ, ਸਮੁੰਦੜੇ ਅਸੀਂ ਪਹੁੰਚ ਚੁੱਕੇ ਹਾਂ ਤੇ ਸਮੁੰਦੜੇ ਦੇ ਕੋਲ ਜਿਹੜਾ ਕਿ ਉਸੇ ਹੀ ਸਟੇਟ ਹਾਈਵੇ ਦੀ ਗੱਲ ਕਰ ਰਹੇ ਹਾਂ ਜੋ ਕਿ ਚੰਡੀਗੜ੍ਹ, ਹੁਸ਼ਿਆਰਪੁਰ, ਪਠਾਨਕੋਟ, ਅੱਗੇ ਜੰਮੂ ਕਸ਼ਮੀਰ ਤੱਕ ਜਾਂਦਾ ਵਾ। ਤੇ ਮੈਂ ਚਾਹਾਂਗਾ ਕਿ ਦੋ ਮਿੰਟ ਇੱਥੇ ਰੋਕ ਕੇ ਜਰਾ ਇੱਥੇ ਦੇ ਹਾਲਾਤ ਦਿਖਾ ਦਈਏ।
ਰੋਕਿਓ।
ਤਾਂ ਇੱਥੇ ਪਿੰਡ ਦਾ ਗੰਦਾ ਪਾਣੀ ਜਿਹੜਾ ਕੀ ਆ ਪਿੰਡ ਦੇ ਸੜਕ ਦੇ ਉੱਪਰ ਆਉਂਦਾ ਵਾ ਤੇ ਲੋਕ ਇੱਥੇ ਅਕਸਰ ਡਿੱਗਦੇ ਆ, ਸੱਟਾਂ ਲੱਗਦੀਆਂ ਨੇ। ਤੇ ਬਾਹਰ ਆ ਕੇ ਦਿਖਾਉਂਦੇ ਤੁਹਾਨੂੰ।
ਬਿਲਕੁਲ ਜੀ, ਦਿਖਾਓ।
ਬੰਦ।